ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਿਊਟਰ ਦੇ ਚੈਪਟਰ ਦੀ ਕਲਾਸ ਤੇਰ੍ਹਾਂ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਇਸ ਤੋਂ ਪਹਿਲਾਂ ਆਪਣੀਆਂ ਬਾਰਾਂ ਕਲਾਸਿਸ ਕਵਰ ਹੋ ਚੁੱਕੀਆਂ ਨੇ। ਹੋਪ ਸੋ ਤੁਸੀਂ ਉਹ ਕਲਾਸਿਸ ਦੇਖ ਲਈਆਂ ਹੋਣਗੀਆਂ। ਤੇ ਦੋਸਤੋ, ਸਟੱਡੀ ਮਟੀਰੀਅਲ ਲੈਣ ਦੇ ਲਈ ਤੁਸੀਂ ਮੇਰੇ WhatsApp group ਤੇ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕੰਪਿਊਟਰ ਦਾ ਚੈਪਟਰ ਆਪਣਾ ਤੇਰ੍ਹਾਂ, ਉਹ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇੱਕ ਸੌ ਇਕਤਾਲੀ, ਇੱਕ ਸੌ ਚਾਲੀ ਕੁਐਸਚਨਸ ਆਪਣੇ ਕਵਰ ਹੋ ਚੁੱਕੇ ਨੇ, ਉਹ ਤੁਸੀਂ ਕਲਾਸਿਸ ਇੱਕ ਵਾਰ ਜ਼ਰੂਰ ਦੇਖ ਲਿਓ। ਤਾਂ what what does A P I stand for? ਤਾਂ A P I ਦਾ ਕੀ ਅਰਥ ਹੈ? A P I the full form ਕੀ ਰਹੇਗੀ ਆਪਣੇ ਕੋਲ? ਤਾਂ ਕੀ ਰਾਈਟ ਆਨਸਰ ਰਹੇਗਾ A P I ਦੀ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, application programming interface। ਠੀਕ ਹੈ, interface, A is the right answer। ਠੀਕ ਹੈ, A P I the full form ਤਾਂ ਇਹ ਯਾਦ ਰੱਖਣੀ ਹੈ, ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਨੈਕਸਟ ਕੁਐਸਚਨ ਦੇਖਦੇ ਹਾਂ। Phones that offer advanced features not typically found in cellular phones and are called। ਉਹ ਫੋਨ ਜੋ ਉੱਨਤ ਵਿਸ਼ੇਸ਼ਤਾਵਾਂ ਦੀ ਪੇਸ਼ਕਸ਼ ਕਰਦੇ ਹਨ, ਜੋ ਆਮ ਤੌਰ ਤੇ ਸੈਲੂਲਰ ਫੋਨਾਂ ਵਿੱਚ ਨਹੀਂ ਮਿਲਦੇ, ਉਹਨਾਂ ਨੂੰ ਆਪਾਂ ਕੀ ਕਹਾਂਗੇ? ਤਾਂ ਉਹਨਾਂ ਨੂੰ ਆਪਾਂ ਬੋਲ ਦਿੰਦੇ ਹਾਂ ਸਮਾਰਟਫੋਨਸ। ਠੀਕ ਹੈ, B is the right answer। ਉਹਨਾਂ ਨੂੰ ਆਪਾਂ ਸਮਾਰਟਫੋਨਸ ਬੋਲ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਕੀ ਹੈ, ਸੈਲੂਲਰ ਫੋਨ, ਮਤਲਬ ਕਿ ਵਿਸ਼ੇ ਪੇਸ਼ਕਸ਼ ਕਰਦੇ ਨੇ ਉਹ ਉੱਨਤ, ਮਤਲਬ ਕਿ ਐਡਵਾਂਸ ਫੀਚਰਸ ਦੀ। ਐਡਵਾਂਸ ਫੀਚਰਸ ਕਿਹਨਾਂ ਦੇ ਵਿੱਚ ਆ ਗਏ ਹੁਣ? ਸਮਾਰਟਫੋਨਸ ਦੇ ਵਿੱਚ ਆ ਗਏ ਨੇ। ਤਾਂ B is the right answer। Next ਦੇਖਦੇ ਹਾਂ। What does G S M stand for in mobile communication? Mobile ਸੰਚਾਰ ਵਿੱਚ G S M ਦਾ ਕੀ ਅਰਥ ਹੈ ਜਾਂ G S M ਦੀ ਫੁੱਲ ਫਾਰਮ ਕੀ ਰਹੇਗੀ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Global System for Mobile Communication। D is the right answer। G S M the full form ਰਹੇਗੀ ਆਪਣੇ ਕੋਲ mobile Global System for Mobile Communication। D is the right answer। Next question ਦੇਖਦੇ ਹਾਂ। What does C D M A stands for in mobile communication? ਤਾਂ ਮੋਬਾਈਲ ਸੰਚਾਰ ਵਿੱਚ C D M A ਦਾ ਕੀ ਅਰਥ ਹੈ? ਤਾਂ C D M A the full form ਤਾਂ C D M A the full form ਰਹੇਗੀ ਆਪਣੇ ਕੋਲ Code Division Multiple Access। A is the right answer। Mobile ਸੰਚਾਰ ਦੇ ਵਿੱਚ ਜਿਹੜਾ C D M A, ਉਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Code Division Multiple Access। A is the right answer। Next question ਦੇਖਦੇ ਹਾਂ। What does G P R S stands for in mobile communication? ਤਾਂ G P R S ਦਾ ਕੀ ਅਰਥ ਰਹੇਗਾ? ਮੋਬਾਈਲ ਦੇ ਵਿੱਚ ਆਪਾਂ ਜਿਹੜਾ G P R S ਲੱਗਿਆ ਹੁੰਦਾ, ਤਾਂ ਉਸ ਦੀ ਫੁੱਲ ਫਾਰਮ ਕੀ ਰਹਿੰਦੀ ਹੈ ਆਪਣੇ ਕੋਲ G P R S ਦੀ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ General Packet Radio Service। C is the right answer। ਤਾਂ G P R S ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ General Packet Radio Service। Next question ਦੇਖਦੇ ਹਾਂ। What is another name for a walkie talkie? ਤਾਂ ਵਾਕੀ ਟਾਕੀ ਦਾ ਅਨਦਰ ਨੇਮ ਕੀ ਹੁੰਦਾ ਹੈ? ਵਾਕੀ ਟਾਕੀ ਦਾ ਦੂਜਾ ਨਾਮ ਕੀ ਹੈ ਆਪਣੇ ਕੋਲ?
ਤਾਂ ਇਸ ਨੂੰ ਆਪਾਂ ਬੋਲ ਦਿੰਦੇ ਹਾਂ hand held transceiver, hand held transceiver। ਜੇਕਰ ਵਾਕੀ ਟਾਕੀ ਦਾ ਦੂਜਾ ਨਾਮ ਬਾਰੇ ਪੁੱਛਿਆ ਜਾਵੇ ਤਾਂ ਇਸ ਦਾ ਦੂਜਾ ਨਾਮ ਹੈ hand held transceiver. D is the right answer. Next ਦੇਖਦੇ ਹਾਂ, First smartphone in the world was designed by। ਤਾਂ ਜੇ ਦੁਨੀਆ ਦਾ ਪਹਿਲਾ ਸਮਾਰਟਫੋਨ ਕਿਸ ਦੁਆਰਾ ਵਿਕਸਿਤ ਕੀਤਾ ਗਿਆ ਸੀ? ਦੁਨੀਆ ਦਾ ਸਭ ਤੋਂ ਪਹਿਲਾ ਸਮਾਰਟਫੋਨ ਡਿਜ਼ਾਈਨ ਕੀਤਾ ਗਿਆ ਸੀ ਕਿਹੜੀ ਕੰਪਨੀ ਦੁਆਰਾ? ਨੋਕੀਆ, ਸੈਮਸੰਗ, I B M ਤੇ ਮਾਈਕਰੋਸਾਫਟ। ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ, ਐਗਜ਼ਾਮ ਦੇ ਵਿੱਚ ਕਾਫੀ ਵਾਰ ਦੇਖਣ ਨੂੰ ਮਿਲਿਆ ਇਹ ਕੁਐਸਚਨ। ਤਾਂ ਡਿਜ਼ਾਈਨ ਕੀਤਾ ਗਿਆ ਸੀ I B M company ਦੁਆਰਾ। C is the right answer. ਦੁਨੀਆ ਦਾ ਸਭ ਤੋਂ ਪਹਿਲਾ ਸਮਾਰਟਫੋਨ ਸੀ, ਉਹ ਡਿਜ਼ਾਈਨ ਕੀਤਾ ਗਿਆ ਸੀ I B M company ਦੁਆਰਾ। ਤਾਂ C is the right answer. Next ਦੇਖਦੇ ਹਾਂ, What was the name first Android smartphone? ਤਾਂ ਪਹਿਲੇ ਐਂਡਰੋਇਡ ਸਮਾਰਟਫੋਨ ਦਾ ਨਾਮ ਕੀ ਸੀ? ਤਾਂ ਜਿਹੜਾ ਐਂਡਰੋਇਡ ਸਮਾਰਟਫੋਨ ਆਇਆ ਸਭ ਤੋਂ ਪਹਿਲਾਂ, ਉਸ ਦਾ ਨਾਮ ਕੀ ਸੀ? ਤਾਂ ਉਹ ਸੀ H T C Dream। ਠੀਕ ਹੈ, ਤਾਂ ਯਾਦ ਰੱਖਣਾ ਹੈ, ਜੇਕਰ ਪਹਿਲੇ ਸਭ ਤੋਂ ਐਂਡਰੋਇਡ ਸਮਾਰਟਫੋਨ ਬਾਰੇ ਪੁੱਛਿਆ ਜਾਵੇ ਤਾਂ ਉਸ ਦਾ ਨਾਮ ਸੀ ਆਪਣੇ ਕੋਲ H T C Dream। A is the right answer. Next ਦੇਖ ਲੈਂਦੇ ਹਾਂ, Question number one forty-nine, Which of the following operating system used by Nokia mobile phones? Nokia mobile ਫੋਨਾਂ ਦੁਆਰਾ ਹੇਠ ਲਿਖਿਆਂ ਵਿੱਚੋਂ ਕਿਹੜਾ ਆਪਰੇਟਿੰਗ ਸਿਸਟਮ ਵਰਤਿਆ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚ ਜਿਹੜਾ ਆਪਾਂ ਨੋਕੀਆ ਦੇ ਵਿੱਚ ਮੋਬਾਈਲ ਫੋਨ ਯੂਜ਼ ਕਰਦੇ ਹਾਂ, ਉਸ ਦੇ ਜਿਹੜਾ ਆਪਰੇਟਿੰਗ ਸਿਸਟਮ ਹੁੰਦਾ ਹੈ, ਉਹ ਕਿਹੜਾ ਹੁੰਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਸੈਂਬੀਅਨ। B is the right answer. ਤਾਂ ਜਿਹੜਾ ਸੈਂਬੀਅਨ ਆਪਰੇਟਿੰਗ ਸਿਸਟਮ ਹੈ, ਉਹ ਕਿਹੜੇ ਮੋਬਾਈਲਾਂ ਦੇ ਵਿੱਚ ਵਰਤਿਆ ਜਾਂਦਾ ਹੈ? ਨੋਕੀਆ ਦੇ ਜਿਹੜੇ ਮੋਬਾਈਲ ਫੋਨ ਨੇ, ਉਹਨਾਂ ਦੇ ਵਿੱਚ ਵਰਤਿਆ ਜਾਂਦਾ ਹੈ। B is the right answer. Next question ਦੇਖਦੇ ਹਾਂ, ਸਮੋਲੈਸਟ ਮੈਮਰੀ ਯੂਨਿਟ is. ਤਾਂ ਸਭ ਤੋਂ ਛੋਟਾ ਮੈਮਰੀ ਯੂਨਿਟ ਕਿਹੜਾ ਹੈ? ਸਭ ਤੋਂ ਛੋਟਾ ਤਾਂ ਉਹ ਹੁੰਦਾ ਹੈ K B। A is the right answer, K B, kilobyte। ਠੀਕ ਹੈ, K B kilobyte. ਇਸ ਤੋਂ ਵੱਡਾ ਕੀ ਹੁੰਦਾ ਹੈ? M B, megabyte. ਉਸ ਤੋਂ ਵੱਡਾ ਕੀ ਹੁੰਦਾ? G B, gigabyte ਤੇ ਉਸ ਤੋਂ ਬਾਅਦ T B, terabyte. ਠੀਕ ਹੈ, ਤਾਂ ਇਹ ਤੁਸੀਂ ਸਾਰੇ ਇਹਨਾਂ ਦੇ ਫੁੱਲ ਫਾਰਮਸ ਵੀ ਯਾਦ ਰੱਖਣੀਆਂ। K B ਸਭ ਤੋਂ ਛੋਟਾ ਹੁੰਦਾ, ਉਸ ਤੋਂ ਵੱਡਾ M B, ਉਸ ਤੋਂ ਵੱਡਾ G B ਤੇ ਸਭ ਤੋਂ ਵੱਡਾ ਹੁੰਦਾ T B, terabyte. D is the A is the right answer. Next question ਦੇਖਦੇ ਹਾਂ, ਅਰੇਂਜ ਇਨ ਡਿਸੈਂਡਿੰਗ ਆਰਡਰ। ਤਾਂ ਹੁਣ ਦੇਖੋ, ਡਿਸੈਂਡਿੰਗ ਆਰਡਰ ਦੇ ਵਿੱਚ ਲਗਾਉਣਾ ਮੈਮਰੀ ਨੂੰ, T B, K B, G B, M B। ਠੀਕ ਹੈ, ਤਾਂ ਇਸ ਦਾ ਰਾਈਟ ਆਨਸਰ ਦੱਸੋ ਕੀ ਰਹੇਗਾ? ਤਾਂ ਸਭ ਤੋਂ ਅਸੈਂਡਿੰਗ, ਸਭ ਤੋਂ ਵੱਡਾ ਕਿਹੜਾ ਸੀ ਆਪਣੇ ਕੋਲ? ਦੱਸਿਆ ਸੀ ਮੈਂ T B, ਹੈ ਨਾ? ਤਾਂ T B ਕਿੱਥੇ? ਦੇਖੋ, ਇੱਕ T B ਆ ਗਿਆ, ਇੱਕ T B ਆ ਗਿਆ, ਮਤਲਬ ਕਿ ਆਹ ਆਪਸ਼ਨ ਦੋਨੋਂ ਗਲਤ ਨੇ। ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਆ ਗਿਆ G B। ਦੇਖੋ, ਹੁਣ ਇੱਥੇ M B ਆ ਗਿਆ, ਮਤਲਬ ਕਿ D is the right answer. Terabyte, gigabyte, megabyte ਤੇ kilobyte. D is the right answer. Next ਦੇਖਦੇ ਹਾਂ, What is the full form of RAM? ਤਾਂ RAM ਦਾ ਪੂਰਾ ਨਾਮ ਕੀ ਹੈ? ਤਾਂ RAM ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਰੈਮ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ random access memory. D is the right answer. RAM the full form ਕੀ ਰਹੇਗੀ? Random access memory. D is the right answer. Next question ਦੇਖਦੇ ਹਾਂ। RAM is a type of, ਤਾਂ ਰੈਮ ਦੀ ਇੱਕ ਕਿਸਮ ਹੁੰਦੀ ਹੈ, ਉਹ ਰੈਮ ਦੀ ਕਿਹੜੀ ਕਿਸਮ ਹੁੰਦੀ ਹੈ? ਤਾਂ ਰੈਮ ਤਾਂ ਉਹ ਕੀ ਕਰਦੀ ਹੈ? ਰੀਡ ਐਂਡ ਰਾਈਟ ਮੈਮਰੀ। ਤਾਂ ਜਿਹੜੀ ਰੈਮ ਹੁੰਦੀ ਹੈ, ਉਹ ਰੀਡ ਵੀ ਕਰ ਸਕਦੀ ਹੈ ਤੇ ਰਾਈਟ ਵੀ ਕਰ ਸਕਦੀ ਹੈ। ਤਾਂ ਯਾਦ ਰੱਖਣਾ ਹੈ, ਇੱਕੋ ਇੱਕ ਰੈਮ ਹੁੰਦੀ ਹੈ ਜਿਹਦੀ ਟਾਈਪ ਉਹ ਕੀ ਕਰਦੀ ਹੈ? ਰੀਡ ਵੀ ਕਰਦੀ ਹੈ ਤੇ ਰਾਈਟ ਵੀ ਕਰਦੀ ਹੈ। C is the right answer. Next question ਦੇਖਦੇ ਹਾਂ। Which of the following memories must be refreshed many times per second? ਹੇਠ ਲਿਖਿਆਂ ਵਿੱਚੋਂ ਕਿਹੜੀ ਮੈਮਰੀ ਨੂੰ ਪ੍ਰਤੀ ਸੈਕਿੰਡ ਕਈ ਵਾਰ ਰਿਫਰੈਸ਼ ਕੀਤਾ ਜਾਂਦਾ ਹੈ? ਤਾਂ ਉਹ ਕਿਹੜੀ ਮੈਮਰੀ ਹੁੰਦੀ ਹੈ ਜਿਸ ਨੂੰ ਆਪਾਂ ਪ੍ਰਤੀ ਸੈਕਿੰਡ ਕਈ ਵਾਰ ਰਿਫਰੈਸ਼ ਕਰ ਸਕਦੇ ਹਾਂ? ਤਾਂ ਉਸ ਨੂੰ ਆਪਾਂ ਬੋਲ ਦਿੰਦੇ ਹਾਂ ਡਾਇਨਾਮਿਕ ਰੈਮ। ਯਾਦ ਰੱਖਣਾ ਹੈ, ਡਾਇਨਾਮਿਕ ਰੈਮ ਅਜਿਹੀ ਰੈਮ ਹੁੰਦੀ ਹੈ ਜਿਸ ਨੂੰ ਆਪਾਂ ਪ੍ਰਤੀ ਸੈਕਿੰਡ ਕਈ ਵਾਰ ਕੀ ਕਰ ਸਕਦੇ ਹਾਂ? ਰਿਫਰੈਸ਼ ਕਰ ਸਕਦੇ ਹਾਂ। ਤਾਂ C is the right answer. Next question ਦੇਖਦੇ ਹਾਂ। What is the full form of S D RAM? ਤਾਂ S D RAM ਦਾ ਪੂਰਾ ਰੂਪ ਕੀ ਹੈ? S D RAM, ਤਾਂ ਉਸ ਦਾ ਪੂਰਾ ਰੂਪ ਕੀ ਹੈ? ਤਾਂ ਉਸ ਦਾ ਪੂਰਾ ਰੂਪ ਹੈ ਆਪਣੇ ਕੋਲ Synchronized Dynamic Random Access Memory। ਠੀਕ ਹੈ, D is the right answer, S D RAM। ਤਾਂ ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਹੈ। ਨੈਕਸਟ ਦੇਖਦੇ ਹਾਂ। What is the permanent memory built into your computer called? ਤਾਂ ਤੁਹਾਡੇ ਕੰਪਿਊਟਰ ਦੇ ਵਿੱਚ ਬਣੀ ਸਥਾਈ ਮੈਮਰੀ ਨੂੰ ਕੀ ਕਿਹਾ ਜਾਂਦਾ ਹੈ? ਤਾਂ ਜਿਹੜੀ ਆਪਣੇ ਕੰਪਿਊਟਰ ਦੇ ਵਿੱਚ ਸਥਾਈ ਮੈਮਰੀ ਹੁੰਦੀ ਹੈ, ਉਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਤਾਂ ਉਸ ਨੂੰ ਆਪਾਂ ਬੋਲ ਦਿੰਦੇ ਹਾਂ ਰੋਮ, ਰੀਡ ਓਨਲੀ ਮੈਮਰੀ। ਜਿਹੜੀ ਆਪਣੇ ਕੰਪਿਊਟਰ ਦੇ ਵਿੱਚ ਸਥਾਈ ਮੈਮਰੀ ਹੁੰਦੀ ਹੈ, ਠੀਕ ਹੈ, ਉਸ ਨੂੰ ਆਪਾਂ ਬੋਲ ਦਿੰਦੇ ਹਾਂ ਰੋਮ। ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਹੈ। What is the meaning of E E PROM, E E P ROM? ਤਾਂ ਇਸ ਦੀ ਫੁੱਲ ਫਾਰਮ ਕੀ ਰਹੇਗੀ E E P ROM ਦੀ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ electrically erasable programmable read only memory। ਠੀਕ ਹੈ, ਯਾਦ ਰੱਖਣਾ ਇੱਥੇ ਇਲੈਕਟ੍ਰੀਕਲੀ ਆਣਾ ਹੈ। ਇਸ ਦੇ ਵਿੱਚ ਬੱਚੇ ਕਾਫੀ ਹੁੰਦੇ ਨੇ, ਕਈ ਵਾਰ ਇਲੈਕਟ੍ਰੋਨਿਕਲੀ ਦਿੱਤਾ ਹੁੰਦਾ, ਇਸ ਦੇ ਵਿੱਚ ਬੱਚੇ ਕਾਫੀ ਕਨਫਿਊਜ਼ ਹੋ ਜਾਂਦੇ ਨੇ, ਬਟ ਤੁਸੀਂ ਯਾਦ ਰੱਖਣਾ ਹੈ। ਤਾਂ E double E P ROM ਦੀ ਫੁੱਲ ਫਾਰਮ ਪੁੱਛਿਆ ਜਾਵੇ ਤਾਂ ਇਲੈਕਟ੍ਰੀਕਲੀ ਹੁੰਦਾ ਹੈ। ਠੀਕ ਹੈ, ਇਸ ਦੇ ਵਿੱਚ ਦੇਖੋ ਕਾਫੀ ਕੁਐਸਚਨਸ ਬਣ ਜਾਂਦੇ ਨੇ। ਜੇਕਰ ਪੁੱਛਿਆ ਜਾਵੇ ਰੋਮ ਦੀ ਫੁੱਲ ਫਾਰਮ, ਤਾਂ ਆਪਣੇ ਕੋਲ ਰਹੇਗਾ ਰੀਡ ਓਨਲੀ ਮੈਮਰੀ। ਠੀਕ ਹੈ, ਜੇਕਰ ਪੁੱਛਿਆ ਜਾਵੇ ਪੀ ਰੋਮ, ਤਾਂ ਪੀ ਦੇ ਨਾਲ ਪ੍ਰੋਗਰਾਮਬਲ ਜੁੜ ਜਾਵੇਗਾ। ਠੀਕ ਹੈ, ਪ੍ਰੋਗਰਾਮਬਲ ਰੀਡ ਓਨਲੀ ਮੈਮਰੀ। ਜੇਕਰ ਪੁੱਛਿਆ ਜਾਵੇ E P ROM, E P ROM ਦੀ ਫੁੱਲ ਫਾਰਮ, ਤਾਂ ਉਸ ਦੇ ਨਾਲ ਕੀ ਜੁੜ ਜਾਵੇਗਾ? ਇਰੇਜ਼ੇਬਲ ਜੁੜ ਜਾਵੇਗਾ। ਠੀਕ ਹੈ, erasable programmable read only memory। ਅਗਰ ਹੁਣ ਪੁੱਛ ਲਿਆ ਜਾਵੇ ਡਬਲ ਈ ਪੀ ਰੋਮ, ਤਾਂ ਉਸ ਦੇ ਨਾਲ ਇਲੈਕਟ੍ਰੀਕਲੀ ਜੁੜ ਜਾਵੇਗਾ। ਠੀਕ ਹੈ, electrically erasable programmable read only memory। ਤਾਂ B is the right answer. Next ਦੇਖਦੇ ਹਾਂ। A permanent memory which holds data and instructions for startup the computer and does not erase data after power off. ਤਾਂ ਇੱਕ ਸਥਾਈ ਮੈਮਰੀ ਹੁੰਦੀ ਹੈ ਜਿਹੜੀ ਉਹ ਕੰਪਿਊਟਰ ਨੂੰ ਸਟਾਰਟਅਪ ਕਰਨ ਲਈ ਡੇਟਾ ਅਤੇ ਹਦਾਇਤਾਂ ਨੂੰ ਸਟੋਰ ਕਰਦੀ ਹੈ ਤੇ ਪਾਵਰ ਆਫ ਹੋਣ ਤੋਂ ਬਾਅਦ ਡਾਟਾ ਨਹੀਂ ਮਿਟਾਉਂਦੀ, ਤਾਂ ਉਹ ਉਸ ਨੂੰ ਆਪਾਂ ਸਥਾਈ ਮੈਮਰੀ ਬੋਲ ਦਿੰਦੇ ਹਾਂ। ਤਾਂ ਉਹ ਹੁੰਦੀ ਕੀ ਹੈ?
ਤਾਂ ਉਸਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਰੋਮ, ਠੀਕ ਹੈ। ਰੀਡ ਓਨਲੀ ਮੈਮਰੀ ਕਹਿ ਦਿੰਦੇ ਆ, ਸਥਾਈ ਮੈਮਰੀ। ਆਪਾਂ ਉੱਪਰ ਪੜ੍ਹ ਕੇ ਹਟਿਆ ਕੁਐਸਚਨ ਕਿ ਸਥਾਈ ਮੈਮਰੀ ਕਿਹੜੀ ਹੁੰਦੀ ਹੈ? ਰੋਮ, ਠੀਕ ਹੈ। ਇਹ ਕੀ ਕਰਦੀ ਹੈ? ਇਹ ਜਿਹੜਾ ਡਾਟਾ ਨੂੰ ਸਟੋਰ ਕਰਕੇ ਰੱਖਦੀ ਹੈ। ਕਈ ਵਾਰ ਕੀ ਹੁੰਦਾ, ਕਈ ਵਾਰ ਲਾਈਟ ਚਲੇ ਜਾਣ ਤੋਂ ਬਾਅਦ ਪਾਵਰ ਆਫ ਹੋ ਜਾਂਦਾ ਕੰਪਿਊਟਰ ਦਾ ਆਟੋਮੈਟਿਕ ਹੀ, ਤਾਂ ਜਦੋਂ ਪਾਵਰ ਆਫ ਹੋ ਜਾਂਦਾ ਤਾਂ ਉਹ ਡਾਟੇ ਨੂੰ ਆਟੋਮੈਟਿਕ ਸੇਵ ਕਰ ਲੈਂਦੀ ਹੈ, ਉਹ ਉਸਨੂੰ ਮਿਟਾਉਂਦੀ ਨਹੀਂ, ਠੀਕ ਹੈ। ਤਾਂ D is the right answer. Next ਦੇਖਦੇ ਹਾਂ। ਹਾਰਡਵੇਅਰ ਲਈ ਬਦਲਿਆ ਗਿਆ ਇੱਕ ਸੌਫਟਵੇਅਰ ਹੈ ਅਤੇ ਇੱਕ ਰੀਡ ਓਨਲੀ ਮੈਮਰੀ ਚਿਪ ਵਿੱਚ ਸਟੋਰ ਕੀਤਾ ਗਿਆ ਹੈ। Is a software substituted for hardware and stored in the read only memory chip? ਤਾਂ ਉਸ ਨੂੰ ਆਪਾਂ ਕੀ ਕਹਿ ਦਿੰਦੇ ਆ? ਜਿਹੜਾ ਇੱਕ ਸਟੋਰ ਕੀਤਾ ਗਿਆ ਮੈਮਰੀ ਦੇ ਵਿੱਚ ਚਿਪ ਹੁੰਦਾ ਹੈ, ਤਾਂ ਉਸ ਨੂੰ ਆਪਾਂ ਬੋਲਦੇ ਹਾਂ firmware. A is the right answer. ਤਾਂ ਉਹ ਫਰਮਵੇਅਰ ਹੁੰਦਾ ਹੈ ਜਿਹੜਾ ਮੈਮਰੀ ਚਿਪ ਦੇ ਵਿੱਚ ਸਟੋਰ ਕੀਤਾ ਕੀਤਾ ਹੁੰਦਾ ਰੀਡ ਓਨਲੀ ਮੈਮਰੀ ਦੇ ਦੁਆਰਾ, ਠੀਕ ਹੈ। A is the right answer. ਤਾਂ ਅੱਜ ਦੀ ਕਲਾਸ ਦਾ ਲਾਸਟ ਕੁਐਸਚਨ ਦੇਖ ਲੈਂਦੇ ਹਾਂ। What is the high speed memory between the main memory and the C P U? ਤਾਂ C P U ਅਤੇ ਮੇਨ ਮੈਮਰੀ ਉਸ ਦੇ ਵਿਚਕਾਰ ਜਿਹੜੀ ਹਾਈ ਸਪੀਡ ਮੈਮਰੀ ਹੁੰਦੀ, ਉਸ ਨੂੰ ਆਪਾਂ ਕਿਹੜੀ ਮੈਮਰੀ ਕਿਹਾ ਜਾਂਦਾ ਹੈ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ। ਮੁੱਖ ਮੈਮਰੀ ਅਤੇ C P U ਦੇ ਵਿਚਕਾਰ ਤਾਂ ਉਹ ਹਾਈ ਸਪੀਡ ਮੈਮਰੀ ਹੁੰਦੀ ਹੈ cache memory. B is the right answer. ਤਾਂ ਯਾਦ ਰੱਖਣਾ ਹੈ, ਜਿਹੜੀ ਕੈਚੇ ਮੈਮਰੀ ਹੁੰਦੀ ਹੈ, ਸਭ ਤੋਂ ਹਾਈ ਸਪੀਡ ਮੈਮਰੀ ਹੁੰਦੀ ਹੈ। ਕਿਸ ਦੇ ਵਿਚਕਾਰ? ਮੁੱਖ ਮੈਮਰੀ, ਮੇਨ ਮੈਮਰੀ ਹੋਗੀ ਤੇ C P U, main memory ਤੇ C P U ਦੇ ਵਿਚਕਾਰ ਹਾਈ ਸਪੀਡ ਮੈਮਰੀ ਨੂੰ ਆਪਾਂ ਬੋਲਦੇ ਨੇ ਕੈਚੇ ਮੈਮਰੀ, ਠੀਕ ਹੈ। ਤਾਂ B is the right answer. ਤਾਂ ਦੋਸਤੋ, ਅੱਜ ਦੇ ਕਲਾਸ ਦੇ ਆਪਣੇ ਇੱਕ ਸੌ ਸੱਠ ਕੁਐਸਚਨਸ ਕਵਰ ਹੋ ਚੁੱਕੇ ਨੇ ਕੰਪਿਊਟਰ ਦੀ ਕਲਾਸ ਦੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.